ਜੋ 100% ਸਹੀ ਹੈ ਕਰ ਲੈ ਤੁਹਾਡੇ ਨਹੀਂ ਸਾਰੇ ਪੰਜਾਬ ਦੀ ਲੜਾਈ ਲੜ ਸਕਦਾ ਪਰ ਅੱਛੇ ਬੇਨਤੀ ਸਾਡੀ ਹੱਥ ਜੋੜ ਕੇ ਸਿਰਫ ਇਹ ਨਹੀਂ ਕਿ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੀ ਜੀ ਲੀਡਰਾਂ ਨੂੰ ਇਹ ਲੀਡਰ ਨੂੰ ਸਾਡੀ ਸਿਰ ਬੇਨਤੀ ਇਹ ਨਹੀਂ ਹੈ ਵੀ ਸੰਘਰਸ਼ ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਬਾਅਦ ਉਦੋਂ ਵੀ ਚਲੋ ਸਰਕਾਰ ਦੇ ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਕੋਲ ਆ ਕੇ ਮੀਟਿੰਗਾਂ ਹੁੰਦੀਆਂ ਠੀਕ ਹੈ ਨਾ ਠੀਕ ਹੈ ਅਮਦ ਕੰਨਾ ਤੇ ਜੂ ਨਹੀਂ ਸਰਕਾਰੀ ਹੈਗੀ ਪਰ ਫਿਰ ਵੀ ਸੇਧ ਦੇ ਤਹਿਤ ਰੱਖਿਆ ਨਾ ਜੀ ਹੋ ਜਿੰਨੇ ਦਿਨ ਹੋ ਗਏ ਹੋਰ ਕੁਝ ਨਹੀਂ ਚਲੋ ਅਸੀਂ ਇੰਨੇ ਕਹਿੰਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਆ ਅਨਸ਼ੈਪ ਮਾਨਸ਼ਨ ਹੈ ਮਦਦ ਕਰਦੇ ਸੀ ਛੱਡੋ ਸੀ ਨਹੀਂ ਕਹਦੇ ਹੈਗੇ ਫਰਲੀਸਟ ਸਿਹਤ ਲਈ ਜਿੰਨਾ ਕਿ ਜ਼ਰੂਰੀ ਹੈ ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਪੁਸ਼ਤੰਦਰ ਜਾਵੇ ਨਾ ਜੀ ਉਹ ਬੇਨਤੀ ਕਰਨਾ ਹੈ ਤੁਸੀਂ ਇੱਥੇ ਕਰ ਦਿੰਦੇ ਜੀ ਅਸੀਂ ਇੱਥੇ ਸਾਰਾ ਇੰਤਜ਼ਾਮ ਤੁਹਾਡੇ ਨਾਲ ਹੀ ਆ ਜੀ ਸ਼ੁਰੂ ਕਰ ਆ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲ ਧਾਲੀਵਾਲ ਸਾਹਿਬ ਹੁਣੀ ਸ਼ਹਿਰੀ ਜੀ ਹੁਣੀ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਹੀ ਬੇਨਤੀ ਹੈ ਜੀ ਦੇਖੋ ਸਿਹਤ ਸੰਘਰਸ਼ 1000% ਸਹੀ ਹੈ ਨਾਲ ਆ ਤੁਹਾਡੇ ਅੜਾਂਗੇ ਭੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੈਂਟਰ ਨਾਲ ਪਰ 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 ਇਹ ਨਾ ਕਰ ਲਈ ਵੀ ਆਪਾਂ ਜਿੱਦ ਦਾ ਨੁਕਸਾਨ ਕਰ ਲਿਆ ਤੇ ਫਿਰ ਇੰਜਨ ਬਿਨਾਂ ਤਾਂ ਡੱਬੇ ਵੀ ਕੁਛ ਨਹੀਂ ਕਰ ਸਕਦੇ ਜੀ ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਜੇ ਪੂਰੇ ਇੰਜਨ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਨਤੀ ਇੰਨੀ ਆ ਬਾਕੀ ਸਾਰਾ ਤੁਸੀਂ ਆਪ ਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ذریعے ਤਾਂ ਕਿ ਸੇ ਦੇ ਅੰਦਰਲੇ ਸਰੀਰ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਨੀ ਕੁ ਬੇਨਤੀ ਲੱਗਿਆ ਹੈ ਤੁਹਾਡੇ ਕੋਲ ਹੈ ਹੈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਪਰ ਮੰਤਰੀ ਜੀ ਸਵਾਲ ਇਹ ਨਹੀਂ ਹੈ ਜਿੰਦਾ ਰਹਿਣ ਦਾ ਸਵਾਲ ਹੈ ਸਭ ਲਈ ਹੈ ਕਿ ਇੱਕ ਅਨੁਮਾਨਾ ਲਾਇਆ ਕਿ ਭਾਈ ਬਰਾਬਰ ਦੇਸ਼ ਦਾ ਬੀਪੀ ਲਾ ਫੇਲਾ ਬਣਿਆ ਸੀ ਸਾਇਲੈਂਟ ਲੈ ਜੀ ਅੱਜ ਜੀ ਨੂੰ ਸੁਪਰੀਮ ਕੋਰਟ ਦੀ ਕਮੇਟੀ ਨੇ ਰਿਪੋਰਟ ਦਿੱਤੀ ਹੈ